ਹਾਂਜੀ ਸਰ, ਇੱਕ ਜਿਹੜਾ ਐਕਸੀਡੈਂਟ ਹੋਇਆ ਇਹਦੇ ਬਾਰੇ ਦੱਸ ਦਿਓ।
ਇਹ ਰਾਤ ਕਰੀਬ ਸਾਢੇ ਗਿਆਰਾਂ ਵਜੇ ਸਾਨੂੰ ਇਤਲਾਹ ਮਿਲੀ ਸੀ ਵੀ ਇੱਥੇ ਐਕਸੀਡੈਂਟ ਹੋਇਆ ਅ, ਰੌਣੀ ਪਿੰਡ ਦੇ ਨਜ਼ਦੀਕ। ਇਹਦੇ ਵਿੱਚ ਨਵਰੀਤ ਦਾ ਮੁੰਡਾ ਨਾਭੇ ਦਾ, ਉਹਦੀ ਸਪੌਟ ਤੇ ਡੈਥ ਹੋ ਗਈ ਸੀ ਔਰ ਦੋ ਮੁੰਡੇ ਇੰਜਰਡ ਨੇ, ਇੱਕ ਮਾਲਵਿੰਦਰ ਸ਼ਰਮਾ ਭਵਾਨੀਗੜ੍ਹ ਦਾ ਤੇ ਇੱਕ ਹੈਗਾ ਅਰਸ਼ਦੀਪ ਹੈ ਮੁੰਡਾ ਨਾਭੇ ਦਾ, ਇਹ ਜ਼ਖਮੀ ਨੇ। ਇਹਦੇ ਵਿੱਚ ਜ਼ਖਮੀ ਹੈਗਾ ਜਿਹੜਾ ਅਰਸ਼ਦੀਪ ਸਿੰਘ, ਉਹਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕੀ ਕਾਰਨ ਕੀ ਹੈ ਜੀ ਐਕਸੀਡੈਂਟ ਹੋਣ ਦਾ?
ਕਾਰਨ ਉਹਦੇ ਬਿਆਨ ਮੁਤਾਬਕ ਹੈ ਜੀ ਵੀ ਕੋਈ ਟਰੱਕ ਬਿਨਾਂ ਇੰਡੀਕੇਟਰ ਦੇ ਤੋਂ ਬਿਨਾਂ ਇਸ਼ਾਰਾ ਦਿੱਤੇ ਟਰਨ ਦਿੱਤਾ, ਉਹਦੇ ਵਿੱਚ ਗੱਡੀ ਹਿੱਟ ਹੋਣ ਕਰਕੇ ਹਾਦਸਾ ਵਾਪਰਿਆ।
ਕਿੰਨੀ ਕੁ ਉਮਰ ਹੈਗੀ ਹੈ ਇਹਨੀ ਨੌਜਵਾਨਾਂ ਦੀ ਜਿਹਦੀ ਡੈਥ ਹੋਈ ਹੈ?
ਕਰੀਬ ਅਠਾਈ ਤੀਹ ਸਾਲ ਦੇ ਬੱਚੇ ਨੇ ਜੀ ਇਹ। ਜਿਹਦੇ
ਕਿਸ ਤਰ੍ਹਾਂ ਦੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਨਾਮਲੂਮ ਟਰੱਕ ਤੇ ਨਾਮਲੂਮ ਟਰੱਕ ਡਰਾਈਵਰ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਬੱਚੇ ਦਾ ਪੋਸਟਮਾਰਟਮ ਕਰਾਇਆ ਜਾ ਰਿਹਾ।
ਜਿਹੜੀ ਕਾਰ ਆ ਉਹ ਵੀ ਜਿਹੜੀ ਹੈਗੀ ਸੜ ਕੇ ਸੁਆਹ ਹੋ ਚੁੱਕੀ ਹੈ ਜੀ।
ਕਾਰ ਰਾਤ ਐਕਸੀਡੈਂਟ ਤੋਂ ਬਾਅਦ ਪੈਟਰੋਲ ਕਾਰ ਸੀਗੀ, ਉਹ ਜਦੋਂ ਸਫੈਦੇ 'ਚ ਲੱਗੀ ਉਹ ਤੋਂ ਬਾਅਦ ਉਹਨੂੰ ਅੱਗ ਲੱਗ ਗਈ, ਪਰ ਉਸ ਤੋਂ ਪਹਿਲਾਂ ਜਿਹੜੇ ਨੇ ਬੱਚੇ ਸੇਫਲੀ ਬਾਹਰ ਨਿਕਲ ਗਏ ਸੀਗੇ ਤੇ ਜਿਹੜਾ ਇੰਜਰਡ ਸੀਗਾ ਮੁੰਡਾ ਅ, ਨਵਰੀਤ ਸਿੰਘ ਜਿਹਦੀ ਡੈਥ ਹੋਈ ਹੈ, ਉਹਨੂੰ ਇਹਨਾਂ ਦੋਨਾਂ ਬੱਚਿਆਂ ਨੇ ਬਾਹਰ ਕੱਢ ਲਿਆ ਸੀ। ਫਿਰ ਰਾਹਗੀਰਾਂ ਦੀ ਮਦਦ ਨਾਲ ਇਹਨਾਂ ਨੇ ਅ, ਉਹਨੂੰ ਐਡਮਿਟ ਕਰਵਾਇਆ, ਜਿੱਥੇ ਡਾਕਟਰਾਂ ਨੇ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ ਸੀਗਾ ਤੇ ਪੁਲਿਸ ਨੇ ਤੇ ਪਬਲਿਕ ਦੀ ਹੈਲਪ ਨਾਲ ਫਿਰ ਫਾਇਰ ਬ੍ਰਿਗੇਡ ਦੀ ਮਦਦ ਨਾਲ ਕਾਰ ਤੇ ਅੱਗ ਬੁਝਾਈ ਗਈ ਹੈ, ਪਰੰਤੂ ਕਾਰ ਬੁਰੀ ਤਰ੍ਹਾਂ ਸੜ ਚੁੱਕੀ ਹੈ।